ਕਿ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ ਤੇ ਬਾਣੀਏ ਨਾ ਕਰਨ ਲੜਾਈ। ਜਿਹੜਾ ਖਜ਼ਾਨਚੀ ਤਾ ਉਹ ਤਾਂ ਪੰਡਤਾਂ ਕਾ ਮੁੰਡਾ ਕਾਂਸ਼ੀ ਰਾਮ ਮੜੌਲੀ।
ਹੂੰ ਹੂੰ ਹੂੰ
ਗੁਰਦੁਆਰਾ ਨਨਕਾਣਾ ਸਾਹਿਬ ਕੇ ਸਾਹਮਣੇ ਨਾ ਇੱਕ ਬਾਬਾ, ਉਹ ਬਾਜ਼ਾਰ ਹੈ ਨਾ ਨਨਕਾਣਾ ਸਾਹਿਬ ਕੇ ਸਾਹਮਣੇ, ਬਾਜ਼ਾਰ ਦੇ ਵਿੱਚ ਹੀ ਦੁਕਾਨ ਪਰ ਇੱਕ ਬਾਬਾ ਬੈਠਿਆ ਛੁਰਲੀ ਛੱਟ ਰਿਹਾ। ਮੈਂ ਕਿਹਾ ਬਾਬੇ ਲੱਖ ਲੱਖ ਰੁਪਏ ਦੀ ਸੁਣਾ ਰਿਹਾ।
ਹੂੰ।
ਉਹ ਮੈਨੂੰ ਪਤਾ ਕੀ ਕਹਿ ਰਿਹਾ, ਕਹਿੰਦਾ ਤੂੰ ਵੀ ਸੁਣਾ ਜਾ ਕੋਈ ਦੋ ਚਾਰ ਰੁਪਏ ਵਾਲੀ।
ਹਾਂ, ਕਿਆ ਬਾਤ ਹੈ।
ਕਾਂਸ਼ੀ ਰਾਮ ਮੜੌਲੀ ਨਾ ਸਭ ਤੇ ਬਾਅਦ ਮਾ ਆਇਆ। ਉਸ ਟਾਈਮ ਕਹਿੰਦੇ ਵੀ ਉਹਨੇ ਗਦਰ ਪਾਰਟੀ ਵਾਸਤੇ ਨਾ ਅਮਰੀਕਾ ਦੇ ਵਿੱਚ ਦਸ ਹਜ਼ਾਰ ਡਾਲਰ
ਅੱਛਾ।
ਚੰਦਾ ਇਕੱਠਾ ਕਰਕੇ ਦੇ ਦਿੱਤਾ ਕਾਂਸ਼ੀ ਰਾਮ ਮੜੌਲੀ ਨੇ, ਦਸ ਹਜ਼ਾਰ ਡਾਲਰ। ਆਹ ਜਿਹੜਾ ਸ਼ਬਦ ਚੱਲਿਆ ਨਾ ਜੈਲਦਾਰ, ਸਫੈਦ ਪੋਸ਼, ਲੰਬੜਦਾਰ, ਇਹ ਅੰਗਰੇਜ਼ਾਂ ਨੇ ਕਾਢ ਕੱਢੀ ਤੀ, ਪਿੱਠੂ ਤਿਆਰ ਕਰੇ ਦੇ ਆਪਣੇ।
ਹੂੰ
ਅੱਜ ਕੱਲ੍ਹ ਲੋਕ ਬੜੇ ਚੌੜੇ ਹੋਏ ਨੇ, ਲਿਖਾਂ ਜੈਲਦਾਰ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਜੈਲਦਾਰ ਉਹ ਅੰਗਰੇਜ਼ਾਂ ਕੇ ਪਿੱਠੂ ਤੇ ਪੈਦਾ ਕਰੇ ਤੇ ਉਹਨਾਂ ਨੇ, ਪਿੰਡ ਮਾ ਰੁਤਬਾ ਦੇ ਦਿੱਤੇ।
ਹੂੰ ਹੂੰ ਹੂੰ
ਜਿਹੜੀ ਬੈਠਕ ਦੇ ਵਿੱਚ ਆਇਆ ਉਹ ਬੈਠਕ ਮੈਂ ਦੇਖੀ ਤੀ, ਉਹਦਾ ਬਾਅਦ ਮਾ ਉਹਨਾਂ ਨੇ ਢਾਹ ਤੀ ਕਿਉਂਕਿ ਸਮੱਸਿਆ ਦੀ ਬਹੁਤ ਸਾਰੀ ਹਾਲਾਤ ਖਰਾਬ ਹੋ ਰਹੇ ਤੇ ਘਰਾਂ ਉਹ ਗਿਰ ਰਿਹਾ ਛੱਤ ਤੇ ਉਹ ਅਲਮਾਰੀ ਅਜੇ ਤੱਕ ਉਹਨਾਂ ਨੇ ਰੱਖੀ ਵੀ ਕੰਧ ਮਾ ਅੰਦਰਲੇ ਪਾਸੇ ਇੱਕ ਕੰਧ ਰੱਖੀ ਵੀ, ਬਾਹਰ ਵਾਲੀ ਕੰਧ ਉਹੀ ਹੈ।
ਹੂੰ
ਕਹਿੰਦੇ ਵੀ ਉਰੇ ਕਰਤਾਰ ਸਿੰਘ ਸਰਾਭੇ ਨੇ ਆ ਕੇ ਕਿਹਾ ਵੀ ਕਾਂਸ਼ੀ ਰਾਮ ਨੇ ਬਹੁਤ ਬੜੀ ਕੁਰਬਾਨੀ ਕਰੀ ਹੈ ਵੀ ਦੇਸ਼ ਵਾਸਤੇ ਸ਼ਹੀਦ ਹੋ ਰਿਹਾ। ਫਿਰ ਉਹੀ ਸੁਣਾਉਣਾ ਪੈਂਦਾ ਨਾ, ਕਹਿੰਦਾ ਅਸੀਂ ਖੜੇ ਖਲੋਤੇ ਕੰਬ ਗਏ ਪਰਛਾਵੇਂ ਬਦਲੇ, ਸਾਡੇ ਆਪਣੇ ਪਟਵਾਰੀਆਂ ਸਾਡੇ ਨਾਵੇਂ ਬਦਲੇ।
ਹੂੰ
ਕਿ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ ਤੇ ਬਾਣੀਏ ਨਾ ਕਰਨ ਲੜਾਈ।
ਹੂੰ ਹੂੰ
ਹੈਨੀ ਵੀ ਲੜਨਾ ਭਰਨਾ ਯਾਰ ਬਾਣੀਏ ਤੇ ਪੰਡਤਾਂ ਦਾ ਕੰਮ ਨਹੀਂ ਹੁੰਦਾ।
ਹੂੰ।
ਪਰ ਨਾ ਬਹੁਤ ਸਾਰੇ ਮਤਲਬ ਕਿ ਬੰਦੇ ਹੈ ਜਿਹੜੇ ਸਮੇਂ ਦੀਆਂ ਧਾਰਨਾਵਾਂ ਨੂੰ ਪਲਟਦੇ ਹੈ, ਹੈਨੀ ਤਖਤਾ ਪਲਟ ਕਹਾਂ ਜਿਹਨੂੰ ਆਪਾਂ।
ਬਿਲਕੁਲ ਬਿਲਕੁਲ।
ਗਦਰ ਪਾਰਟੀ ਕਾ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਗਦਰ ਪਾਰਟੀ ਮੈਂ ਕਿੱਡੇ ਕਿੱਡੇ ਸੂਰਮੇ ਹੋਏ ਨੇ। ਕਰਤਾਰ ਸਿੰਘ ਸਰਾਭਾ ਅਠਾਰਾਂ ਸਾਲ ਕੀ ਉਮਰ ਮੇਂ ਫਾਂਸੀ ਚੜ੍ਹਿਆ।
ਹੂੰ
ਬਾਬਾ ਸੋਹਣ ਸਿੰਘ ਭਕਨਾ ਵੀ ਕਹੇ ਕਰਦਾ ਤਾ ਵੀ ਮੈਂ ਕਰਤਾਰ ਸਿੰਘ ਸਰਾਭੇ ਕੀ ਅਗਵਾਈ ਮਾ ਚੱਲਣੇ ਮਾ ਮਾਣ ਮਹਿਸੂਸ ਕਰਦਾ ਤਾ।
ਹੂੰ
ਹੁਣ ਬਾਬਾ ਜੀ ਜਦ ਗਏ ਆਪਣੇ ਅਮਰੀਕਾ ਨੂੰ, ਉਹ ਅਠਾਰਾਂ ਸੌ ਸੱਤਰ ਮਾ ਜੰਮੇ ਤੇ ਬਾਬਾ ਜੀ ਭਕਨਾ ਜੀ, ਅਤੇ ਉਹ ਗਏ ਉੱਨੀ ਸੌ ਪੰਦਰਾਂ ਮਾ, ਕਿੰਨੇ ਸਾਲ ਕੇ ਹੋ ਗਏ?
ਹੂੰ ਹੂੰ।
ਪੰਤਾਲੀ ਸਾਲ ਕੇ।
ਪੰਤਾਲੀ ਸਾਲ ਦੇ।
ਜਿਹੜਾ ਬਾਬਾ ਕਰਤਾਰ, ਸਾਰੇ ਬਾਬੇ ਹੀ ਆਪਣੇ ਦਾ ਕਦੇ ਕਦ ਹੋਏ।
ਹੂੰ ਹੂੰ
ਬਾਬਾ ਕਰਤਾਰ ਸਿੰਘ ਸਰਾਭਾ ਤਾਂ ਜਦ ਉਹ ਅਮਰੀਕਾ ਗਿਆ ਸੋਲਾਂ ਸਾਲ ਦਾ ਤਾ ਅਤੇ ਸਤਾਰਾਂ ਸਾਲ ਦਾ ਉਹ ਗਦਰ ਪਾਰਟੀ ਮਾ ਆ ਗਿਆ ਤਾ, ਸਤਾਰਾਂ ਅਠਾਰਾਂ ਦਾ ਹੀ, ਉੱਨੀ ਮੇ ਤਾਂ ਫਾਂਸੀ ਹੋ ਗਈ।
ਹੂੰ ਹੂੰ ਹੂੰ
ਅਤੇ ਬਾਬਾ ਜੀ ਕਹਿੰਦੇ ਮੈਂ ਉਹਨੂੰ ਕਹਿ ਕਰਦਾ ਵੀ ਜਰਨੈਲ ਹੈ ਇਹ ਮਾਰਾ।
ਹੂੰ
ਤੇ ਜਿਹੜੀ ਮੈਂ ਬਾਤ ਕਰ ਰਿਹਾ ਤਾ ਨਾ ਵੀ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਜਦ ਅਮਰੀਕਾ ਦੇ ਵਿੱਚ ਗਦਰ ਪਾਰਟੀ ਕਾਇਮ ਹੋਈ ਕੈਲੀਫੋਰਨੀਆ ਦੇ ਵਿੱਚ, ਤੇ ਉੱਥੇ ਜਿਹੜੇ ਭਾਰਤ ਕੇ ਮਜ਼ਦੂਰ ਤੇ ਜਿੰਨੇ ਵੀ ਗਏ ਵੇ ਦਿਹਾੜੀ ਕਰਨ ਗਏ ਤੇ ਜਿਸ ਤਰ੍ਹਾਂ ਅੱਜ ਕੱਲ੍ਹ ਚਲੇ ਜਾ ਜਦ ਵੀ ਬਹੁਤ ਗਏ ਵੇ ਤੇ ਤੇ ਉੱਥੇ ਗਦਰ ਪਾਰਟੀ ਦਾ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ, ਜਿਹੜਾ ਖਜ਼ਾਨਚੀ ਤਾ, ਉਹ ਤਾਂ ਪੰਡਤਾਂ ਦਾ ਮੁੰਡਾ ਕਾਂਸ਼ੀ ਰਾਮ ਮੜੌਲੀ।
ਹੂੰ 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 ਹੂੰ
ਕਾਂਸ਼ੀ ਰਾਮ ਮੜੌਲੀ ਕੌਣ ਤਾ, ਉਸਕੀ ਕਹਾਣੀ ਸੁਣਾਵਾਂ ਮੈਂ। ਮੜੌਲੀ ਨਾ ਇੱਕ ਮਲੇ ਆਪਣੇ ਮੋਰਿੰਡੇ ਕੇ ਲਵੇ ਪਿੰਡ ਹੈ,
ਹੂੰ
ਬੜੀ ਮੜੌਲੀ, ਛੋਟੀ ਮੜੌਲੀ। ਮੈਂ ਉੱਥੇ ਜਾਂਦਾ ਰਿਹਾ ਅਤੇ ਉਹ ਬੜੀ ਮੜੌਲੀ ਕਾ ਤਾ, ਜੇਕਰ ਮੈਂ ਭੁਲੇਖੇ ਮੈਂ ਨਾ ਵੀ ਛੋਟੀ ਔਰ ਬੜੀ ਕੇ, ਅਠਾਰਾਂ ਸੌ ਨੱਬੇ ਮੈਂ ਕੇ ਪਚਾਸੀ ਨੱਬੇ ਮੈਂ ਕੇ ਨੇੜੇ ਤੇੜੇ ਬਾਬੇ ਕਾਂਸੀ ਰਾਮ ਕਾ ਜਨਮ ਹੋਇਆ
ਹੂੰ।
ਅਤੇ ਉਰੇ ਹੀ ਪੜ੍ਹਿਆ ਮੜੌਲੀ। ਉਹ ਜ਼ਮਾਨੇ ਮੈਂ ਦੇਖ ਲਓ, ਸੌ ਤੇ ਸਾਲ ਤੋਂ ਪਹਿਲਾਂ ਕੀ ਬਾਤ ਹੋ ਗਈ। ਅਤੇ ਫਿਰ ਉਹ ਚੁੰਨੀ ਵਿਆਹਿਆ ਗਿਆ, ਜਦ ਤੱਕ ਬਚਪਨ ਵਿਆਹ ਹੋ ਜਾਣਾ, ਚੁੰਨੀ ਨਹੀਂ ਹੈਗੇ ਨੇੜੇ ਹੀ ਇੱਧਰ, ਉਹ ਘਰ ਵਾਲੀ ਪਰ ਗੁਜ਼ਰ ਗਈ ਤੀ।
ਹਾਂ, ਇੱਧਰ ਨਾਲ ਹੀ ਹਾਂ। ਹੂੰ।
ਫਿਰ ਕਾਂਸੀ ਰਾਮ ਨੇ ਅੰਬਾਲੇ ਤਾਰ ਮਹਿਕਮੇ ਦੇ ਵਿੱਚ ਨੌਕਰੀ ਕਰੀ,
ਅੱਛਾ।
ਤਾਰ ਵਿਭਾਗ ਵਿੱਚ, ਬਾਬੂ ਨਹੀਂ ਹੁੰਦੇ ਅੰਬਾਲਾ, ਜਦ ਅਸਲ ਮੈਂ ਜਦ ਜ਼ਿਲ੍ਹਾ ਅੰਬਾਲਾ ਤਾ, ਖੈੜ ਨਾ ਅੰਬਾਲੇ ਕੀ ਤਹਿਸੀਲ ਤੀ।
ਹੂੰ ਹੂੰ ਹੂੰ
ਮੈਂ ਜਦ ਕਈ ਸਾਲ ਪਹਿਲਾਂ ਨਾ pakistan ਗਿਆ ਅਤੇ ਮੈਨੂੰ ਯਾਦ ਹੈ ਗੁਰਦੁਆਰਾ ਨਨਕਾਣਾ ਸਾਹਿਬ ਕੇ ਸਾਹਮਣੇ ਨਾ ਇੱਕ ਬਾਬਾ, ਉਹ ਬਾਜ਼ਾਰ ਹੈ ਨਾ ਨਨਕਾਣਾ ਸਾਹਿਬ ਕੇ ਸਾਹਮਣੇ, ਬਾਜ਼ਾਰ ਕੇ ਵਿੱਚ ਹੀ ਦੁਕਾਨ ਪਰ ਇੱਕ ਬਾਬਾ ਬੈਠਿਆ ਛੁਰਲੀ ਛੱਡ ਰਿਹਾ।
ਹੂੰ
ਉਹ ਮੈਨੂੰ ਯਾਦ ਆ ਗਿਆ ਅੰਬਾਲੇ 'ਤੇ। ਅਤੇ ਮੈਂ ਕਿਹਾ ਬਾਬੇ ਲੱਖ ਲੱਖ ਰੁਪਏ ਦੀ ਸੁਣਾ ਰਿਹਾ।
ਹੂੰ।
ਉਹ ਮੈਨੂੰ ਪਤਾ ਕੀ ਕਹਿ ਰਿਹਾ, ਕਹਿੰਦਾ ਤੂੰ ਵੀ ਸੁਣਾ ਜਾ ਕੋਈ ਦੋ ਚਾਰ ਰੁਪਏ ਵਾਲੀ।
ਹਾਂ, ਕਿਆ ਬਾਤ ਹੈ।
ਮੈਂ ਜਾ ਕੇ ਬੈਠ ਗਿਆ।
ਹੂੰ
ਮੈਂ ਕਿਹਾ ਬਾਬੇ ਤੇਰਾ ਕਿਹੜਾ ਪਿੰਡ ਹੈ?
ਹੂੰ
ਕਹਿੰਦਾ ਤੇਰਾ ਕਿਹੜਾ ਪਿੰਡ ਹੈ? ਮੈਂ ਕਿਹਾ ਮੇਰਾ ਤਾਂ ਫਲਾਣਾ ਵੀ ਰਾਜਪੇ ਕੋਲ ਇੱਦਾਂ ਇੱਦਾਂ। ਅਤੇ ਬਾਬਾ ਕਹਿੰਦਾ ਉਹਦਾ ਪਿੰਡ ਤਾਂ, ਪਿੰਡ ਦਾ ਨਾਂ ਭੁੱਲ ਗਿਆ, ਕਹਿੰਦਾ ਸਾਡੀ ਤਹਿਸੀਲ ਖੈੜ ਹੈ। ਕਿਉਂਕਿ ਖਰੜ ਨਾ ਜਿਹੜਾ ਉੱਪਰਾ ਬੰਦਾ ਕਹਿੰਦਾ ਖਰੜ, ਜਿਹੜੇ ਉਰੇ ਕੇ ਰਹਿਣੇ ਵਾਲੇ ਉਹ ਖੈੜ ਗਏ ਹੈ।
ਹੂੰ ਹੂੰ
ਕਹਿੰਦਾ ਮੇਰੀ ਤਹਿਸੀਲ ਖੈੜ ਤੀ, ਸਾਡਾ ਜ਼ਿਲ੍ਹਾ ਅੰਬਾਲਾ,
ਹੂੰ।
ਅੰਬਾਲਾ ਜ਼ਿਲ੍ਹਾ ਤਾ। ਸੋ ਕਾਂਸੀ ਰਾਮ ਨੇ ਭਾਈ ਉੱਥੇ ਨੌਕਰੀ ਕਰੀ ਤਾਰ ਕਰਕੇ ਵਿੱਚ, ਅਤੇ ਫਿਰ ਉਹ ਵੀ ਜਿਹੜਾ ਹੈਗਾ ਫਿਰ ਦਿੱਲੀ ਚਲਿਆ ਗਿਆ, ਉਹ ਦਿੱਲੀ ਵੀ ਨੌਕਰੀ ਕਰੀ ਉਹਨੇ। ਫਿਰ ਦਿੱਲੀ 'ਤੇ ਉਹ ਜਹਾਜ਼ ਚੜ੍ਹ ਕੇ ਉਹ ਵੀ ਅੱਗੇ 'ਤੇ ਬਣਾ ਕੇ ਸਕੀਮ ਕਲਕੱਤੇ 'ਤੇ ਹੋ ਕੇ ਅਮਰੀਕਾ ਚਲਿਆ ਗਿਆ।
ਅੱਛਾ।
ਉੱਥੇ ਫਿਰ ਪੰਡਤਾਂ ਦਾ ਮੁੰਡਾ ਗਦਰ ਪਾਰਟੀ ਦਾ ਖਜ਼ਾਨਚੀ ਬਣਿਆ।
ਹੂੰ।
ਜਦ ਗਦਰ ਪਾਰਟੀ ਨੇ ਐਲਾਨ ਕਰਿਆ ਵੀ ਸਾਰੇ ਬੰਦੇ ਹਿੰਦੁਸਤਾਨ ਜਾ ਕੇ, punjab ਜਾ ਕੇ, punjab ਗਏ ਤੇ ਅਸਲ ਮਾ ਤਾਂ ਉਹ ਬਹੁਤੇ ਤਾਂ ਜ਼ਿਆਦਾਤਰ punjab ਦੇ ਤੇ, ਉਹਦੇ ਮੈਂ ਲਾਲਾ ਹਰਦਿਆਲ ਵਰਗੇ ਵੀ ਤੇ ਲਾਲਾ ਹਰਦਿਆਲ ਪਰ ਦਾ ਬਕਾਇਦਾ ਰਾਜਵਿੰਦਰ ਰਾਹੀ ਨੇ ਲੇਖ ਵੀ ਲਿਖਿਆ ਤਾ ਬਈ ਗਦਰ ਤੋਂ ਗਦਾਰੀ ਤੱਕ, ਵੀ ਉਹ ਅੰਗਰੇਜ਼ਾਂ ਦਾ ਪਿੱਠੂ ਬਣ ਗਿਆ ਤਾਂ ਅੰਗਰੇਜ਼ਾਂ ਦੇ ਹੱਕ ਮਾ ਉਹਨੇ ਕਿਤਾਬ ਲਿਖੀ ਲਾਲਾ ਹਰਦਿਆਲ ਨੇ ਬਾਅਦ ਕੇ ਵਿੱਚ, ਕਿਉਂਕਿ ਜਦ ਅਖਬਾਰ ਛਾਪਣੇ ਵਾਲਾ ਕੰਮ ਚੱਲਿਆ ਨਾ, ਕਰਤਾਰ ਸਿੰਘ ਸਰਾਭਾ, ਲਾਲਾ ਹਰਦਿਆਲ ਤੇ ਇਹ ਲਾਲਾ ਹਰਦਿਆਲ ਬਹੁਤ ਦੇਰ ਤੱਕ ਕਹਾਣੀਆਂ ਪਾਈ ਗਿਆ, ਕਹਿੰਦੇ ਵੀ ਪਿੱਛੇ ਪਾਈ ਗਿਆ ਗੱਲਾਂ ਨੂੰ, ਮਤਲਬ ਵੀ ਹੋਇਆ ਨਹੀਂ।
ਜ਼ਿਆਦਾਤਰ punjab ਦੇ ਤੇ। ਹੂੰ। ਹੂੰ। ਹੂੰ।
ਅਤੇ ਫਿਰ ਜਦ ਰੌਲਾ ਰੂਲਾ ਪਾ ਕੇ ਖਾਸਾ ਨੂੰ ਲਿਆਂਦਾ, ਬਸ ਥੋੜ੍ਹਾ ਚਿਰ ਰਿਹਾ, ਉਹ ਤੋਂ ਬਾਅਦ ਉਹ ਆਪਣਾ ਖਿਸਕ ਮੰਤਰ। ਲਓ ਜੀ, ਜਦ ਗਦਰ ਪਾਰਟੀ ਨੇ ਹੋਕਾ ਦਿੱਤਾ, ਸਾਰੇ ਗਦਰੀ ਚੱਲ ਪਏ, ਇੱਧਰ ਆ ਕੇ ਬਹੁਤ ਸਾਰੇ ਫੜੇ ਗਏ। ਕਰਤਾਰ ਸਿੰਘ ਸਰਾਭਾ ਤਾਂ ਸ਼੍ਰੀਲੰਕਾ ਨੂੰ ਹੋ ਕੇ ਆਇਆ ਤਾ, ਤਾਂ ਨਹੀਂ ਫੜਿਆ ਗਿਆ। ਜਿਹੜੇ ਉਰੇ ਕਲਕੱਤੇ ਉਤਰੇ, ਬਜਬਜ ਘਾਟ ਉੱਪਰ ਗੋਲੀ ਚਲੀ, ਬਹੁਤ ਸਾਰੇ ਸ਼ਹੀਦ ਹੋਏ। ਦਰਬਾਰ ਆਪਣੇ ਗੁਰੂ ਗ੍ਰੰਥ ਸਾਹਿਬ ਲਿਜਾਣੇ ਵਾਸਤੇ ਗੁਰਦੁਆਰੇ ਪ੍ਰਕਾਸ਼ ਕਰੇਂਗੇ, ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ, ਕਿੰਨੇ ਸ਼ਹੀਦ ਹੋ ਗਏ। ਕਰਤਾਰ ਸਿੰਘ ਸਰਾਭਾ ਉੱਧਰੋਂ ਆਇਆ। ਕਾਂਸ਼ੀ ਰਾਮ ਮੜੌਲੀ ਨਾ ਸਭ ਤੋਂ ਬਾਅਦ ਮਾ ਆਇਆ,
ਹੂੰ।
ਕਿਉਂਕਿ ਉਹਦੇ ਬਾਅਦ ਕਾਫੀ ਸਾਰਾ ਜਿਹੜਾ ਹੈਗਾ ਉਹ ਪੈਸਾ ਪੂਸਾ ਵੀ ਤਾਂ ਉਹਦੇ ਬਾਅਦ। ਉਸ ਟਾਈਮ ਕਹਿੰਦੇ ਵੀ ਉਹਨੇ ਗਦਰ ਪਾਰਟੀ ਵਾਸਤੇ ਨਾ ਅਮਰੀਕਾ ਦੇ ਵਿੱਚ ਦਸ ਹਜ਼ਾਰ ਡਾਲਰ
ਅੱਛਾ।
ਚੰਦਾ ਇਕੱਠਾ ਕਰਕੇ ਦੇ ਦਿੱਤਾ ਕਾਂਸ਼ੀ ਰਾਮ ਮੜੌਲੀ ਨੇ, ਦਸ ਹਜ਼ਾਰ ਡਾਲਰ,
ਹੂੰ।
ਕਿਉਂਕਿ ਆਪ ਵੀ ਜਿੰਨਾ ਸਾਰਾ ਕੁਛ ਲਾ ਤਾ ਸਰਮਾਇਆ ਉਹਨੇ। ਮਤਲਬ ਕਿ ਬੰਦੇ ਨੂੰ ਆਪਣੀ ਮਿੱਟੀ ਗੱਲ ਕਿੰਨਾ ਮੋਹ ਤਾ ਵੀ ਉਹ ਛੱਡ ਕੇ ਚਲੇ ਸਾਰਾ ਕੁਛ।
ਹੂੰ।
ਉਹ ਕਹਿੰਦਾ ਨਹੀਂ ਵੀ। ਮੈਨੂੰ ਯਾਦ ਆਵੇ ਇੱਕ ਨਾ ਗਦਰੀ ਬਾਬੇ ਨੇ ਜੀਵਨੀ ਲਿਖੀ, ਜੀਵਨੀ ਨਹੀਂ ਮਤਲਬ ਕਿਸੇ ਬੰਦੇ ਨੇ ਲਿਖੀ ਉਹ ਜੀਵਨੀ, ਸਵੇ ਜੀਵਨੀ ਹੁੰਦੀ ਆਪਣੀ ਲਿਖਣੀ, ਜੀਵਨੀ ਕੋਈ ਹੋਰ ਲਿਖਾ।
ਹੂੰ। ਹੂੰ। ਹੂੰ।
ਕਹਿੰਦੇ ਵੀ ਗਦਰ ਪਾਰਟੀ ਨੇ ਜਦ ਹੋਕਾ ਦਿਆ ਵੀ ਚਲੋ ਆਪਣਾ ਪੰਜਾਬ ਨੂੰ, ਤਾਂ ਕਹਿੰਦਾ ਬਾਬਾ ਕਹਿੰਦਾ ਵੀ ਉਹਦੇ ਮਨ ਮਾ ਤੇ ਆਵਾਜ਼ ਆਈ ਵੀ ਉੱਥੇ ਕਿਹੜਾ ਨਾਨਕੇ ਜਾ ਰਿਹਾ, ਫਾਂਸੀ ਹੋਣੀ ਹੈ।
ਹੂੰ।
ਕਹਿੰਦਾ ਫੇਰ ਆਵਾਜ਼ ਆਈ, ਕਹਿੰਦਾ ਉਰੇ ਕਿਹੜਾ ਵੱਜੇਗਾ, ਇੱਕ ਦਿਨ ਮਰਨਾ ਪੈਣਾ। ਕਹਿੰਦਾ ਬਾਬਾ ਉਰੇ ਆ ਗਿਆ, ਫਾਂਸੀ ਚੜਿਆ।
ਹੂੰ। ਹੂੰ।
ਮਤਲਬ ਕਿ ਆਪਣੀ ਮਿੱਟੀ ਵਾਲਾ ਮੋਹ ਜਿਹੜਾ ਹੈ ਨੀ।
ਹੂੰ।
ਅਤੇ ਜਦ ਕਾਂਸ਼ੀ ਰਾਮ ਮੜੌਲੀ ਆਇਆ ਬਾਬਾ, ਅਤੇ ਉਹ ਆ ਗਿਆ, ਪੁਲਿਸ ਕੇ ਹੱਥ ਨਹੀਂ ਆਇਆ, ਲੁਕਦਾ ਲੁਕਾਉਂਦਾ ਪੰਜਾਬ ਆ ਗਿਆ। ਮੈਂ ਨਾ ਮੜੌਲੀ ਜਾਂਦਾ ਰਿਹਾ, ਕਾਂਸ਼ੀ ਰਾਮ ਮੜੌਲੀ ਕਾ ਭਤੀਜਾ ਤਾ ਇੱਕ ਭਤੀਜਾ, ਬੁੜਾ ਤਾ ਅੱਸੀ ਨੱਬੇ ਸਾਲ ਕਾ।
ਹੂੰ।
ਉਹ ਕਹਿੰਦਾ ਵੀ ਮੇਰਾ ਜਿਹੜਾ ਕਹਿੰਦਾ ਵੀ ਬਾਪੂ ਹੈ, ਉਹਦਾ ਤਾਇਆ ਤਾ ਕਾਂਸ਼ੀ ਰਾਮ, ਕਹਿੰਦਾ ਜਦੋਂ ਛੋਟਾ ਜਿਹਾ ਤਾ, ਜਦ ਵੀ ਸਰਹੰਦ ਤੇ ਮੋਰਿੰਡੇ ਤੱਕ ਰੇਲਵੇ ਲਾਈਨ ਵਿਛੀ ਵੀ ਤੀ ਉੱਨੀ ਸੌ ਪੰਦਰਾਂ ਸੋਲਾਂ ਦੇ ਵਿੱਚ।
ਹੂੰ।
ਕਹਿੰਦਾ ਵੀ ਉਹ ਕਹਿੰਦਾ ਮੈਂ ਮੋਰਿੰਡੇ ਦੇ ਪੈਦਲ ਜਾਂਦੇ ਤੇ ਕਹਿੰਦਾ ਮੈਂ ਦੇਖਿਆ ਵੀ ਕੋਈ ਬੰਦਾ ਨਾ, ਉਹਨਾਂ ਨੂੰ ਕਿਆ ਕਹਿੰਦੇ ਯਾਰ, ਵੀ ਅੰਗਰੇਜ਼ਾਂ ਦੇ ਵਾਲੇ ਕੱਪੜੇ ਪਾ ਕੇ, ਕੋਟ ਪੈਂਟ ਪਾਇਆ ਉਹਨੇ ਉੱਧਰ, ਕਹਿੰਦਾ ਵੀ ਟਾਂਗੇ ਪਰ ਜਾ ਰਿਹਾ। ਕਹਿੰਦਾ ਮੈਂ ਵੀ ਦੌੜ, ਕਹਿੰਦਾ ਮੈਂ ਦੇਖਿਆ ਵੀ ਯਾਰ ਇਹ ਕਿਤੇ ਮਾਰੇ ਇਲਾਕੇ ਮਾ ਇਹ ਬੰਦਾ ਕੌਣ ਹੈ, ਨਹੀਂ ਇਸ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ, ਅਜੂਬਾ ਹੁੰਦਾ ਤਾਂ ਕੋਈ ਵੀ ਚੱਲ ਲੰਘ ਰਿਹਾ।
ਹੂੰ।
ਕਹਿੰਦਾ ਫਿਰ ਉਹ ਦੌੜਾ ਦੌੜਾ ਦੇਖਿਆ, ਕਹਿੰਦਾ ਵੀ ਉਹਦਾ ਤਾਇਆ ਆਇਆ ਵਾ। ਕਹਿੰਦਾ ਕਾਂਸੀ ਰਾਮ ਮਡੌਲੀ ਘਰਾਂ ਆਇਆ ਅਤੇ ਘਰੋਂ ਕਹਿੰਦਾ ਦੋ ਤਿੰਨ ਘੰਟੇ ਰੁਕਿਆ।
ਕਿੰਨੇ ਸਾਲਾਂ ਬਾਅਦ ਆਇਆ ਤਾ,
ਹਾਂ, ਉਹੀ ਤਾਂ ਗੱਲ ਹੈ, ਇੰਨੇ ਟਾਈਮ ਬਾਅਦ ਆ ਕੇ ਵੀ ਨਹੀਂ ਰੁਕਿਆ।
ਮੇਰਾ ਖਿਆਲ ਹੈ ਉੱਨੀ ਸੌ ਦਸ ਕੇ ਨੇੜੇ ਤੇੜੇ ਉਹ ਚਲਿਆ ਗਿਆ ਤਾ, ਅੱਠ ਦਸ ਕੇ।
ਹੂੰ ਹੂੰ
ਲੋ ਜੀ ਆਇਆ ਤਾਂ ਉਹ ਕਹਿੰਦਾ ਵੀ ਮੈਂ ਬਸ ਲਾਹੌਰ ਜਾ ਰਿਹਾ, ਅਤੇ ਉੱਥੇ ਕਹਿੰਦਾ ਵੀ ਮੇਰਾ ਪੈਸਾ ਬੈਂਕ ਦੇ ਵਿੱਚ ਉਹ ਕਢਾ ਕੇ ਲਿਆਵਾਂ। ਚਲੇ ਗਿਆ, ਮੁੜ ਕੇ ਆਇਆ ਨਹੀਂ। ਮੁੜ ਕੇ ਤਾਂ ਅਸਲ ਮਾ ਕਰਤਾਰ ਸਿੰਘ ਸਰਾਭੇ ਨਾਲ ਗੱਲਬਾਤ ਚੱਲ ਰਹੀ ਤੀ ਵੀ ਆਪਾਂ ਨੇ ਹਮਲੇ ਕਰਨੇ ਛਾਉਣੀ ਪਰ, ਫਿਰੋਜ਼ਪੁਰ ਛਾਉਣੀ ਪਰ, ਲਾਹੌਰ ਵਾਲੀ ਛਾਉਣੀ ਪਰ। ਭਾਈ ਜਦੋਂ ਹਮਲੇ ਵਾਲੀ ਸਕੀਮਾਂ ਚੱਲੀਆਂ, ਇਹ ਲ- ਫਿਰੋਜ਼ਪੁਰ ਛਾਉਣੀ ਪਰ ਹਮਲਾ ਕਰਨ ਗਏ, ਲਾਹੌਰ ਵਾਲੀ ਪਰ, ਕਿਰਪਾਲ ਸਿੰਘ ਨੇ ਸਾਰੀ ਕਾਰਵਾਈ ਦੱਸਤੀ, ਗਦਰ ਲਹਿਰ ਕੀ ਨਹੀਂ, ਗਦਰ ਲਹਿਰ ਸਮਝੋ ਵੀ ਫੇਲ ਹੋ ਗਈ ਇੱਕ ਤਰ੍ਹਾਂ ਦੀ। ਉਹ ਮਤਲਬ ਕਿ ਅੰਗਰੇਜ਼ ਜਿਹੜੇ ਅੰਗਰੇਜ਼ ਤੇ ਉਹਨਾਂ ਨੇ ਫੌਜ ਕੇ ਵਿੱਚ ਤੇ ਸਿਪਾਹੀਆਂ ਦੇ ਹਥਿਆਰ ਖੋਹ ਲਏ, ਮਤਲਬ ਵਿੱਚ ਤਾਲਮੇਲ ਕੀ ਵੀ ਘਾਟ ਰਹੀ, ਬੜਾ ਕੁਛ ਹੋਇਆ। ਅਤੇ ਜੇ ਫਿਰੋਜ਼ਪੁਰ ਫਿਰੋਜ਼ਪੁਰ ਛਾਉਣੀ ਪਰ ਹਮਲਾ ਨਾ ਹੋ ਸਕਿਆ ਅਤੇ ਬਹੁਤ ਸਾਰੇ ਗਦਰੀ ਜਿਹੜੇ ਹੈ ਫਿਰ ਸਵੇਰ ਹੋ ਗਈ, ਸਾਰੀ ਰਾਤ ਬੈਠੇ ਰਹੇ। ਅਤੇ ਸਰਾਭੇ ਨੇ ਛਾਉਣੀਆਂ ਕੇ ਵੀ ਜਾ ਕੇ ਪਤਾ ਕਰਿਆ, ਉਹ ਕਹਿੰਦੇ ਵੀ ਨਾ ਵੀ ਇੱਥੇ ਗਦਰ ਵਾਲਾ ਕੰਮ ਵੀ ਉਹ ਹਥਿਆਰ ਹੀ ਨਹੀਂ ਹੈਗੇ ਸਿਵਾ ਜਿਹੜੇ ਹਿੰਦੁਸਤਾਨ ਕੇ ਸਿਪਾਹੀ। ਇਹ ਫਿਰ ਕੁਛ ਤਾਂ ਰੇਲ ਗੱਡੀ ਚੜ੍ਹ ਕੇ ਚਲੇ ਗਏ। ਇਹਨਾਂ ਨੇ ਕਿਆ ਕਰਿਆ, ਦੋ ਤਿੰਨ ਟਾਂਗੇ ਕਰ ਲਏ, ਉਹਦੇ ਬੈਠ ਕੇ ਤੁਰ ਪਏ ਇਹ ਗਦਰੀ ਸਾਰੇ।
ਹੂੰ
ਆਹ ਜਿਹੜਾ ਫਿਰੋਜ਼ਪੁਰ ਮਾ ਫਿਰ ਫੇ ਫੇਰੂ ਦਾ ਪੁਲ ਹੁੰਦਾ, ਫੇਰੂ ਸ਼ਹਿਰ ਛੋਟਾ ਜਿਹਾ, ਉੱਥੇ ਉੱਥੇ ਪੁਲਿਸ ਨੇ ਨਾਕਾ ਲਾਇਆ ਪਤਾ। ਉੱਥੇ ਆਹ ਜਿਹੜਾ ਸ਼ਬਦ ਚੱਲਿਆ ਨਾ ਜੈਲਦਾਰ, ਸਫੈਦ ਪੋਸ਼, ਲੰਬੜਦਾਰ, ਇਹ ਅੰਗਰੇਜ਼ਾਂ ਨੇ ਕਾਢ ਕੱਢੀ ਤੀ, ਪਿੱਠੂ ਤਿਆਰ ਕਰੇ ਦੇ ਆਪਣੇ।
ਹੂੰ
ਅੱਜ ਕੱਲ੍ਹ ਲੋਕ ਬੜੇ ਚੌੜੇ ਹੋਏ ਲੱਗੇ ਲਿਖਾਂ ਜੈਲਦਾਰ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਜੈਲਦਾਰ ਉਹ ਅੰਗਰੇਜ਼ਾਂ ਕੇ ਪਿੱਠੂ ਤੇ ਪੈਦਾ ਕਰੇ ਤੇ ਉਹਨਾਂ ਨੇ ਪਿੰਡ ਮਾ ਰੁਤਬਾ ਦੇ ਦੇ ਤੇ।
ਹੂੰ ਹੂੰ ਹੂੰ।
ਅਸਲ ਮਾ ਜਿਹੜਾ ਇਨਾਮ ਨਹੀਂ ਦਿੰਦੇ ਹੈਗੇ ਵੀ ਇਨਾਮ ਦੇ ਦਿੱਤਾ ਕਿਸੇ ਨੂੰ, ਪਹਿਲਾਂ ਨਾਮ ਦਿੰਦੇ ਸਰ, ਬਹਾਦਰ, ਰਾਏ ਬਹਾਦਰ, ਬਸ ਕਰਨੀ ਜੈਲਦਾਰ, ਸਫੈਦ ਪੋਸ਼, ਲੰਬੜਦਾਰ, ਫਲਾਣਾਦਾਰ, ਉਹ ਸਾਰਾ ਕੁਛ ਉੱਥੇ ਚੱਲਿਆ।
ਬਸ ਬੱਸ 'ਚ ਕਰਨ ਦੀ ਉਹ ਤਾਂ ਗੱਲ। ਹੂੰ
ਅਤੇ ਫਿਰ ਉਹ ਕਿਆ ਹੋਇਆ, ਜਿਹੜੇ ਆਹ ਹੁਣ ਨਾਮ ਦਿੰਦਾ ਸਰਕਾਰਾਂ, ਪਦਮ ਸ਼੍ਰੀ, ਫਲਾਣੀ ਸ਼੍ਰੀ, ਸ਼੍ਰੋਮਣੀ ਸਾਹਿਤਕਾਰ, ਇਹ ਵੀ ਬੁਰਕੀਆਂ ਹੀ ਹੈ ਵੀ ਬੁਰਕੀ ਗੇਰਦੀ ਬੋਲੀ ਨਾ।
ਹੂੰ ਹੂੰ ਹੂੰ
ਅਤੇ ਉਹ ਉੱਥੇ ਇਕੱਠੇ ਹੋਏ ਵੇ ਤੇ ਨਹਿਰ ਦੇ ਪੁਲ 'ਤੇ, ਅਤੇ ਉਹ ਜੇ ਗਦਰੀਏ ਲੈ ਕੇ ਜਾ ਰਹੇ ਤੇ ਟਾਂਗਾ, ਕਈ ਟਾਂਗਿਆਂ ਮਾ, ਤੇ ਉਹਨਾਂ ਨੂੰ ਥਾਣੇਦਾਰ ਤਾਂ ਬਸ਼ਾਰਤ ਅਲੀ, ਉਹਨਾਂ ਨੂੰ ਸ਼ੱਕ ਹੋ ਗਿਆ ਵੀ ਯਾਰ ਇਹ ਕਿੱਧਰ ਬੰਦੇ ਚੱਲੇ ਆ। ਉਹਨੇ ਉੱਥੇ ਰੋਕ ਲਏ ਇਹ ਸਾਰੇ, ਉੱਥੇ ਹੇਠਾਂ ਬਿਠਾ ਲਏ ਧਰਤੀ ਪਰ। ਉਹ ਕਹਿੰਦਾ ਥਮੇ ਕਿੱਧਰ ਜਾ ਰਹੇ ਆ ਵੀ, ਰਹਿਮਤ ਅਲੀ ਵਜੀਦ ਕੇ ਵੀ ਵਿੱਚ ਤਾ ਜਦ। ਅਤੇ ਭਾਈ ਉਹ ਕਹਿੰਦਾ ਅਸੀਂ ਤਾਂ ਵੀ ਇੱਧਰ ਨੂੰ ਚੱਲੇ ਹਾਂ ਫਲਾਣਾ, ਬਹਾਨੇ ਲਾਏ। ਇੰਨੇ ਕੋਈ ਗੱਲਬਾਤ ਹੁੰਦੀ ਰਹੀ। ਜਿਹੜਾ ਉਹ ਥਾਣੇਦਾਰ ਦਾ ਬਸ਼ਾਰਤ ਅਲੀ, ਉਹਨੇ ਜਿਹੜਾ ਰਹਿਮਤ ਅਲੀ ਵਜੀਦ ਕੇ ਦਾ ਉਹਦੇ ਗੋਲੀ ਥੱਪੜ ਮਾਰਤਾ।
ਹੂੰ।
ਗਾਂਧਾ ਸਿੰਘ ਕੱਚਰ ਭੰਨ ਤਾ ਇੱਧਰ, ਕੱਚਰ ਭੰਨ ਪਿੰਡ ਦਾ, ਉਹ ਕਿੱਥੇ, ਉਹ ਕਹਿੰਦਾ ਵੀ ਗਦਰੀ ਮੈਨੂੰ ਹੈ ਤਾਂ ਅਸਲਾ। ਉਹਨੇ ਦੇਰ ਨਹੀਂ ਕਰੀ, ਜਦੀ ਕੱਢ ਕੇ ਗੋਲੀ ਬਸ਼ਾਰਤ ਅਲੀ ਦੇ ਠਾਹ। ਫਿਰ ਉੱਥੇ ਇੱਕ ਜੈਲਦਾਰ ਦਾ ਸਫੈਦ ਪੋਸ਼ ਤਾ, ਉਹਨਾਂ ਦੇ ਵੀ ਠਾਹ। ਮੱਝ ਗਏ, ਭਾਜੜ ਪੈ ਗਈ, ਗਦਰੀ ਵੀ ਭੱਜ ਲਏ। ਪੁਲਿਸ ਨੇ ਰੌਲਾ ਪੈ ਗਿਆ ਆਲੇ ਦੁਆਲੇ ਤੇ, ਹੋਰ ਪੁਲਿਸ ਆ ਗਈ, ਘੇਰਾ ਪੈ ਗਿਆ। ਉੱਥੇ ਕਿ ਝੱਲ ਕੇ ਵਿੱਚ ਵੜ ਗਏ ਬਹੁਤ ਸਾਰੇ ਗਦਰੀ, ਉਹਨਾਂ ਨੇ ਝੱਲ ਨੂੰ ਅੱਗ ਲਾ ਤੀ। ਉਹਦੇ ਮਾਦੇ ਫਿਰ ਇਹ ਗਦਰੀ ਕਾਂਸੀ ਰਾਮ ਮੜੌਲੀ ਅਤੇ ਹੋਰ ਸਾਰੇ ਕਈ ਜਣੇ ਫੜੇ ਗਏ।
ਅਤੇ ਇਹਨਾਂ ਪਰ ਫਿਰ ਮੁਕੱਦਮਾ ਚੱਲਿਆ, ਬਹੁਤ ਲੰਬਾ ਮੁਕੱਦਮਾ ਚੱਲਿਆ। ਉਹ ਮੁਕੱਦਮਾ ਜਦ ਚੱਲ ਰਿਹਾ ਤਾ ਨਾ, ਕਰਤਾਰ ਸਿੰਘ ਸਰਾਭਾ ਮੜੌਲੀ ਆਇਆ
ਹੂੰ ਹੂੰ
ਪਿੰਡ ਮਾ। ਜਿਹੜੀ ਬੈਠਕ ਦੇ ਵਿੱਚ ਆਇਆ, ਉਹ ਬੈਠਕ ਮੈਂ ਦੇਖੀ ਤੀ। ਉਹਦਾ ਬਾਅਦ ਮਾ ਉਹਨਾਂ ਨੇ ਢਾਹ ਤੀ ਕਿਉਂਕਿ ਸਮੱਸਿਆ ਦੀ ਬਹੁਤ ਸਾਰੀ ਹਾਲਾਤ ਖਰਾਬ ਹੋ ਰਹੇ ਤੇ ਘਰਾਂ ਉਹ ਗਿਰ ਰਿਹਾ ਤਾ ਛੱਤ। ਅਤੇ ਉਹ ਅਲਮਾਰੀ ਅਜੇ ਤੱਕ ਉਹਨਾਂ ਨੇ ਰੱਖੀ ਵੀ ਕੰਧ ਮਾ ਅੰਦਰਲੇ ਪਾਸੇ, ਇੱਕ ਕੰਧ ਰੱਖੀ ਵੀ, ਬਾਹਰ ਵਾਲੀ ਕੰਧ ਉਹੀ ਹੈ।
ਹੂੰ ਹੂੰ
ਕਹਿੰਦੇ ਵੀ ਉਰੇ ਕਰਤਾਰ ਸਿੰਘ ਸਰਾਭੇ ਨੇ ਆ ਕੇ ਕਿਹਾ ਵੀ ਕਾਂਸ਼ੀ ਰਾਮ ਨੇ ਬਹੁਤ ਬੜੀ ਕੁਰਬਾਨੀ ਕਰੀ ਹੈ ਵੀ ਦੇਸ਼ ਵਾਸਤੇ ਸ਼ਹੀਦ ਹੋ ਰਿਹਾ। ਅਤੇ ਇਹਦੇ ਬਾਪੂ ਨੇ ਆਪਣੇ ਕੀ ਨਾਮ ਲਿਖਿਆ, ਕਾਂਸ਼ੀ ਰਾਮ ਦੇ ਬਾਪੂ ਨੇ ਵਕੀਲ ਵੀ ਕਰੇ, ਕਈ ਅਪੀਲਾਂ ਪਾਈਆਂ, ਪਰ ਕੁਛ ਨਹੀਂ ਬਣਿਆ। ਫਿਰ ਉਹਨੂੰ ਜਿਹੜਾ ਹੈਗਾ ਕਾਂਸ਼ੀ ਰਾਮ ਮੜੌਲੀ ਨੂੰ ਉੱਨੀ ਸੌ ਸੋਲਾਂ ਕੇ ਵਿੱਚ ਲਾਹੌਰ ਜੇਲ੍ਹ ਦੇ ਵਿੱਚ ਫਾਂਸੀ ਹੋਈ।
ਹੂੰ
ਸੋ ਮਤਲਬ ਕਿ ਉਹ ਪੰਡਤਾਂ ਦਾ ਮੁੰਡਾ ਦਾ।
ਹੂੰ
ਅਤੇ ਰਹਿਮਤ ਅਲੀ ਵਜੀਦ ਕੇ ਦੇਖ ਲੈ, ਮੈਂ ਉਹਦਾ ਜ਼ਿਕਰ ਕਰਿਆ, ਰਹਿਮਤ ਅਲੀ ਵਜੀਦ ਕੇ ਮੁਸਲਮਾਨਾਂ ਦਾ ਮੁੰਡਾ ਦਾ। ਇਹ ਮਨੀਲਾ ਫਿਲਪੀਨ ਕੇ ਵਿੱਚ ਤਾਂ ਉੱਥੇ ਤੇ ਜਦ ਜਹਾ ਗਦਰੀ ਆਏ ਤਾਂ ਇਹ ਵੀ ਜਹਾਜ਼ ਚੜ੍ਹ ਕੇ ਗਦਰੀਆਂ ਗੈਲ ਉਰੇ ਆਇਆ ਅਤੇ punjab ਮਾ ਇਹਨੂੰ ਵੀ ਫਾਂਸੀ ਹੋਈ ਲਾਹੌਰ ਦੇ ਵਿੱਚ।
ਹੂੰ
ਰਹਿਮਤ ਅਲੀ ਵਜੀਦ ਕੇ ਪਿੰਡ ਵਜੀਦ ਕੇ ਬਰਨਾਲੇ ਕੇ ਨੇੜੇ ਪੈਂਦਾ ਉੱਧਰ ਜਿੱਧਰ ਮਹਿਲ ਕਲਾਂ ਕਨੀ, ਮੈਂ ਇੱਕ ਵਾਰ ਗਿਆ ਵੀ ਤਾਂ।
ਹੂੰ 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 ਹੂੰ
ਅਤੇ ਇਹਦਾ ਸਾਰਾ ਬਾਕੀ ਟੱਬਰ ਅੱਜ ਕੱਲ੍ਹ ਲਾਹੌਰ ਰਹਿ ਰਿਹਾ, ਰਹਿਮਤ ਅਲੀ ਵਜੀਦ ਕੇ।
ਅੱਛਾ। ਹੂੰ ਹੂੰ
ਸੋ ਇਹੋ ਜਿਹੇ ਬੰਦੇ ਦੇ ਭਾਈ ਕਾਂਸ਼ੀ ਰਾਮ ਮੜੌਲੀ। ਅਤੇ ਬੜੀ ਹੈਰਾਨੀ ਵਾਲੀ ਬਾਤ ਦੱਸਾਂ ਤੈਨੂੰ ਮੈਂ, ਮੈਂ ਨਾ ਇੱਕ ਵਾਰ ਮੜੌਲੀ ਸਕੂਲ ਹੈ ਜਿਹੜਾ, ਉੱਥੇ ਲਿਖਿਆ ਵਾ ਸ਼ਹੀਦ ਕਾਂਸ਼ੀ ਰਾਮ ਯਾਦਗਾਰੀ ਹੈ ਨੀ ਸਕੂਲ, ਸਕੂਲ ਮੈਂ ਚਲਿਆ ਗਿਆ ਜਾਂ ਮੈਂ ਰੇਡੀਓ 'ਤੇ ਕੰਮ ਕਰਿਆ ਕਰਦਾ ਤਾ।
ਹੂੰ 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 ਹੂੰ
ਹੁਣ ਜਿਹੜੇ ਸਕੂਲ ਕੇ ਬਾਹਰ ਲਿਖਿਆ ਵਾ ਸ਼ਹੀਦ ਕਾਂਸ਼ੀ ਰਾਮ ਯਾਦਗਾਰੀ ਮੜੌਲੀ ਸਕੂਲ ਹੈ ਨੀ, ਤਾਂ ਉੱਥੇ ਮਾਸਟਰ ਲੱਗਿਆ ਹੋਇਆ ਹੈ ਨੀ।
ਹੂੰ।
ਮੰਨ ਲਓ ਤੇਰੀ ਬਦਲੀ ਹੋ ਕੇ ਆਇਆ ਤੂੰ ਬਾਹਰਲੇ ਪਿੰਡ 'ਤੇ ਆਇਆ, ਕਿਤੇ 'ਤੇ ਆਇਆ, ਤੂੰ ਪਹਿਲੇ ਦਿਨ ਹੀ ਸੋਚੇਗਾ ਵੀ ਯਾਰ ਇਹ ਕਿਆ ਚੀਜ਼ ਹੈ ਨੀ, ਵੀ ਇਹ ਕਿਆ ਚੀਜ਼ ਹੈ, ਕੌਣ ਦਾ ਵੀ ਹੈ ਨੀ, ਵੀ ਜਿਹੜੇ ਸਕੂਲ ਮੈਂ ਤੋਂ ਜਾ ਰਿਹਾ ਤੂੰ ਪੁੱਛੇਗਾ ਵੀ ਯਾਰ ਇਹ ਕੌਣ ਤਾ।
ਕੌਣ ਸੀ? ਹਾਂ, ਬਿਲਕੁਲ।
ਮੈਂ ਚਲਿਆ ਗਿਆ ਸਕੂਲ ਮਾ, ਮੈਂ ਉੱਥੇ ਇੱਕ ਮਾਸਟਰ ਨੂੰ ਪੁੱਛਿਆ, ਮੈਂ ਕਿਹਾ ਜੀ ਕਾਂਸ਼ੀ ਰਾਮ ਮੜੌਲੀ ਵੀ ਕੌਣ ਤਾ, ਮੈਨੂੰ ਮਾੜਾ ਜਿਹਾ ਦੱਸੋ। ਉਹਦਾ ਜਵਾਬ ਸੁਣਨੇ ਵਾਲਾ ਤਾ,
ਹੂੰ
ਕਹਿੰਦਾ ਮੈਨੂੰ ਤਾਂ ਪਤਾ ਨਹੀਂ ਯਾਰ, ਕਹਿੰਦਾ ਮੈਂ ਤਾਂ ਦੂਸਰੇ ਪਿੰਡ 'ਤੇ ਆਉਂਦਾ।
ਹੂੰ
ਮਤਲਬ ਕਿ ਐਡੇ ਬੜੇ ਬੰਦੇ ਜਿਨ੍ਹਾਂ ਪਰ ਕਿਤਾਬਾਂ ਲਿਖੀ ਗਈਆਂ ਹੈ ਨੀ ਅਤੇ ਫਿਲਮਾਂ ਤੱਕ ਬਣਨ ਗਈ। ਅੱਜ ਕੱਲ੍ਹ ਗੱਲ ਚੱਲ ਰਹੀ, ਸ਼ਾਹ ਨੇ ਕਿਤਾਬ ਛਾਪੀ ਬਹੁਤ ਸ਼ਾਨਦਾਰ ਕਾਂਸ਼ੀ ਰਾਮ ਮੜੌਲੀ ਦੇ ਉੱਪਰ। ਅਤੇ ਉਹ ਕਹਿੰਦਾ ਵੀ ਉਹ ਹੁੱਡੇ ਨੇ, ਜਿਹੜਾ ਰਮਨਦੀਪ ਹੁੱਡਾ ਐਕਟਰ ਹੈ, ਉਹਨੇ ਮੰਗਾਈ ਤੀ ਵੀ ਫਿਲਮ ਬਣਾਉਣੇ ਵਾਲੇ ਚੱਕਰ ਮਾ। ਅਤੇ ਉਹ ਮਾਸਟਰ ਕਹਿ ਰਿਹਾ ਉਸੇ ਪਿੰਡ ਦੇ ਵਿੱਚ, ਮਤਲਬ ਇਹਨੇ ਪੁੱਛੇ ਨਹੀਂ, ਨੇੜੇ ਵਾਲੇ ਪਿੰਡ ਕਿਆ ਸੌ ਕਿਲੋਮੀਟਰ 'ਤੇ ਆ ਰਿਹਾ ਹੁਣ, ਵੀਹ ਕਿਲੋਮੀਟਰ 'ਤੇ ਕਾਰ ਮਾ ਜਾਂਦੇ ਉੱਠ ਕੇ।
ਹੂੰ ਹੂੰ।
ਅਤੇ ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਕਹਿੰਦਾ ਕਾਂਸ਼ੀ ਰਾਮ ਮੜੌਲੀ ਕੌਣ ਤਾ।
ਦੇਖ ਕਮਾਲ।
ਫਿਰ ਉਹੀ ਸੁਣਾਉਣਾ ਪੈਂਦਾ ਨਾ, ਕਹਿੰਦਾ ਅਸੀਂ ਖੜ੍ਹੇ ਖਲੋਤੇ ਕੰਬ ਗਏ ਪਰਛਾਵੇਂ ਬਦਲੇ, ਸਾਡੇ ਆਪਣੇ ਪਟਵਾਰੀਆਂ ਸਾਡੇ ਨਾਵੇਂ ਬਦਲੇ।
ਹੂੰ
ਉਹ ਅੱਬਾਸ ਹੈ ਮੁੰਡਾ ਜਿਹੜਾ ਉੱਧਰ ਪਰਲੇ punjab ਮਾ ਮੇਰੀ ਬਾਤ ਹੁੰਦੀ ਰਹਾ, ਉਹ ਕਹਿੰਦਾ ਉਰੇ ਕਿਸੇ ਨੂੰ ਨਹੀਂ ਪਤਾ ਦੁੱਲੋ ਭੱਟੀ ਕੌਣ ਹੈ। ਕਹਿੰਦਾ ਆ ਕੇ ਕਹਾ ਉਰੇ ਦੱਸਾਂ ਵੀ ਦੁੱਲਾ ਭੱਟੀ ਸਿੱਖਾਂ ਦਾ ਬੰਦਾ ਥਾ, ਮੈਂ ਕਹਾ ਤੇ ਕਹਾ ਦੁੱਲਾ ਭੱਟੀ ਦੁੱਲਾ ਭੱਟੀ ਕਰਦੇ।
ਹੂੰ ਹੂੰ
ਉਹ ਇੱਕ ਦਿਨ ਮੈਂ ਦੇਖਿਆ ਇੱਕ ਚੈਨਲ ਜੇ ਪਰ ਇੱਕ ਬੰਦੇ ਨੂੰ ਪੁੱਛ ਰਿਹਾ punjab ਦੇ ਵਿੱਚ, ਪਰਲੇ punjab ਮਾ, ਕਹਿੰਦਾ ਵੀ ਲੋਹੜੀ ਕੀ ਹੁੰਦੀ ਹੈ? ਅੱਗੇ ਦੇ ਜਵਾਬ ਪਤਾ ਕਿਆ ਦੇ ਰਿਹਾ ਬੰਦਾ, ਕਹਿੰਦਾ ਮੈਨੂੰ ਲੱਗਦਾ ਵੀ ਕਿਸੇ ਜਗ੍ਹਾ ਦਾ ਨਾਮ ਹੈ।
ਅੱਛਾ।
ਸੱਚੀ ਨੂੰ ਵੀਡੀਓ ਹੈ।
ਹੂੰ ਹੂੰ
ਕਹਿੰਦਾ ਜੰਗਾਂ ਦਾ ਨਹੀਂ ਯਾਰ, ਇਹ ਤਿਉਹਾਰ ਆ ਪੰਜਾਬ ਦਾ। ਕਹਿੰਦਾ ਮੈਂ ਤਾਂ ਸੁਣੀ ਨਹੀਂ ਕਦੇ।
ਹੂੰ।
ਇਹ ਬਾਤ।